ਇਹ ਸ਼ਾਰਟ ਕਰਨਾ ਪੈਣਾ ਕਿਉਂਕਿ ਕਾਫੀ ਦਰਦ ਹੈ ਅੱਖ 'ਚ ਤੇ ਮੈਂ ਹਸਪਤਾਲ ਜਾਊਂਗਾ ਕੋਈ ਨਹੀਂ ਠੀਕ ਹੋ ਜਾਊਗਾ ਮੇਰੀ ਫਿਕਰ ਨਾ ਕਰੋ ਪੰਜਾਬ ਦੀ ਫਿਕਰ ਕਰੋ ਆਪਾਂ ਪੰਜਾਬ ਨੂੰ ਠੀਕ ਕਰਨਾ ਜਿੰਦਾਬਾਦ ਜਿੰਦਾਬਾਦ ਆਪਾ ਪੰਜਾਬ ਜਿੰਦਾਬਾਦ ਜਿੰਦਾਬਾਦ ਆਪਾ ਪੰਜਾਬ ਜਿੰਦਾਬਾਦ ਜਿੰਦਾਬਾਦ ਆਪਾ ਪੰਜਾਬ ਜਿੰਦਾਬਾਦ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਰਹਿ ਗਈ ਹੁਣ ਤੁਸੀਂ ਆਪ ਹੀ ਬੋਲੀ ਜਾਂਦੇ ਹੋ ਝਾੜੂ ਅਰਵਿੰਦ ਕੇਜਰੀਵਾਲ ਆਮ ਆਗਮਨੀ ਪਾਰਟੀ ਝਾੜੂ ਮਾਲਬਿੰਦਰ ਕੰਗ ਤੁਹਾਡੇ ਉਮੀਦਵਾਰ ਨੇ ਡਿਪਟੀ ਸਪੀਕਰ ਸਾਹਿਬ ਬੈਠੇ ਗੜ ਸ਼ੰਕਰ ਵਾਲੇ ਦਿਨੇਸ਼ ਚੱਡਾ ਬੈਠਾ ਸਾਡੀ ਸਾਰੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ ਆਮਕਰਾਂ ਦੇ ਧੀਆਂ ਪੁੱਤਾਂ ਦਿਲ ਕਰਦਾ ਵੋਟਾਂ ਪਾ ਦਿਓ ਜੇ ਰਜਵਾਰਿਆਂ ਨੂੰ ਪਾਉਣੀ ਐ ਜਾਂ ਉਹੀ ਗੁਲਾਮੀ ਈ ਚੱਲਣੀ ਐ ਉਹਨਾਂ ਨੂੰ ਬਾਹਰਿਓ ਫਿਰ ਕੋਈ ਫਾਇਦਾ ਨਹੀਂ ਸਾਾਨੂੰ ਪਾਈ ਹੋਈ ਇੱਕ ਕਬੂੜ ਦਾ ਮੁੱਲ ਮੋੜਾਂਗੇ ਉਹਨਾਂ ਨੂੰ ਪਾਈ ਹੋਈ ਵੋਟ ਕੋਈ ਮੁੱਲ ਨਹੀਂ ਮੋੜਨਾ दोने हाथ ऊपर के तो नारे ला दो नारे ये नारे केजरीवाल तक पहुंचा इनकलाब दोनों हाथ पर चक के इनकलाब इनकला। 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 बोले सोनियाल भारत माता की ਨਫ਼ਰਤ ਦੀ ਰਾਜਨੀਤੀ ਸਮਾਜ ਨੂੰ ਵੰਡਣ ਦੀ ਰਾਜਨੀਤੀ ਦੇ ਖਿਲਾਫ ਵੋਟ ਪਾਓ ਤਾਨਾਸ਼ਾਹੀ ਦੇ ਖਿਲਾਫ ਵੋਟ ਪਾਓ ਲੋਕਤੰਤਰ ਬਾਬਾ ਸਾਹਿਬ ਬੀਮਰਾਓ ਉਮੀਦਵਾਰਦ ਲਿਖੇ ਹੋਏ ਸਵਦਾਨ ਨੂੰ ਬਚਾਉਣ ਵਾਸਤੇ ਵੋਟ ਪਾਓ ਇਹ ਹੀ ਮੇਰੀ ਫੀਲ ਹੈ ਥੈਂਕ ਯੂ ਬਹੁਤ ਬਹੁਤ ਧੰਨਵਾਦ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ